ਸਾਡਾ ਸਮਾਨ ਚ ਹੀ ਸੀ ਹਵੇਲੀਆਂ ਦਾ ਕੰਮ ਸ਼ੁਰੂ ਕਰੀਏ ਜੀ।
ਅੱਛਾ, ਸ਼ੌਂਕ ਸੀਗਾ ਹਵੇਲੀਆਂ ਦਾ ਵੀ ਹਵੇਲੀਆਂ ਦਾ ਕੰਮ ਹੀ ਸ਼ੁਰੂ ਕਰੀਏ, ਇਹੀ ਸਿੱਖੀਏ ਤੇ ਹਵੇਲੀਆਂ ਹੀ ਬਣਾਈਏ।
ਸ਼ੌਂਕ ਦਾ ਸੀ, ਹਾਂਜੀ। ਇਹ ਤੇ ਇਹੀ ਕਰੀਏ। ਹਾਂਜੀ, ਹੁਣ ਹਵੇਲੀਆਂ ਦੇ ਕੰਮ ਹੀ ਆ ਰਿਹਾ ਜੀ।
ਕੋਰਾਂ ਵਗੈਰਾ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਕੀ ਕੀ ਕੱਟ ਕੇ ਲਾਇਆ ਹੋਇਆ ਇਹਦੇ ਚ?
ਇਹ ਪੱਥਰ ਲਾਏ ਹੋਏ ਨੇ ਜੀ, ਲਾਲ ਪੱਥਰ, ਲਾਲ ਪੱਥਰ ਲਾਏ ਹੋਏ।
ਅੱਛਾ, ਪੱਥਰ ਕੱਟ ਕੇ ਲਾਏ ਹੋਏ ਆ। ਵੀ ਜੇ ਇਦਾਂ ਦਾ ਡਿਜ਼ਾਈਨ ਆਪਾਂ ਕਿਸੇ ਨੇ ਬਣਵਾਉਣਾ ਆਪਣੇ ਭਰਾ ਨੇ, ਤਾਂ ਇੱਕ ਚੰਗਾ ਠੇਕੇਦਾਰ ਤੇ ਇੱਕ ਚੰਗਾ ਨਕਸ਼ੇ ਵਾਲਾ ਹੋਣਾ ਚਾਹੀਦਾ, ਤਾਂ ਹੀ ਚੀਜ਼ ਬਣ ਕੇ ਸਾਹਮਣੇ ਆਉਂਦੀ ਹੈ। ਤੇ ਬਾਈ ਇਹਨੂੰ ਹਵੇਲੀ ਨੂੰ ਬਣਾਉਂਦਿਆਂ ਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਅੱਠ ਨੌ ਮਹੀਨੇ ਹੋ ਗਏ ਜੀ।
ਅੱਠ ਨੌ ਮਹੀਨੇ ਨੂੰ ਬਣਾਉਂਦਿਆਂ ਨੂੰ ਹੋ ਗਏ।
ਹਾਂਜੀ ਹਾਂਜੀ।
ਏਰੀਆ ਕਿੰਨਾ ਬਾਈ ਇਹ?
ਏਰੀਆ ਹੈਗਾ ਪੱਚੀ ਛੱਬੀ ਸੌ ਫੁੱਟ ਏਰੀਆ ਸਾਰਾ।
ਟੋਟਲ ਪੱਚੀ ਛੱਬੀ ਸੌ।
ਹਾਂਜੀ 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 ਸਰ।
ਚਣਾਈ ਦੀ ਗੱਲ ਕਰੀਏ, ਦੂਜੀ ਚਣਾਈ ਨਾਲੋਂ ਇਹ ਔਖੀ ਹੈ ਜਾਂ ਸੌਖੀ ਲੱਗਦੀ ਹੈ ਤੁਹਾਨੂੰ?
ਹਾਂਜੀ, ਸਾਨੂੰ ਤਾਂ ਸੌਖੀ ਲੱਗਦਾ ਪਰ ਟਾਈਮ ਵੱਧ ਲੱਗਦਾ ਜੀ।
ਟਾਈਮ ਲੱਗਣ ਦੀ ਗੱਲ ਹੈ। ਹੁਣ ਜਿਵੇਂ ਆਹ ਚੀਜ਼ਾਂ ਬਣਾਈਆਂ ਤੁਸੀਂ, ਆਹ ਦੇਖੋ, ਆਹ ਗਲਾਈਆਂ ਵਗੈਰਾ ਇੱਥੇ ਬਾਈ ਇੱਟ ਇੱਟ ਵਗੈਰਾ ਉਹ ਦੇਖੋ ਕੱਟ ਕੇ ਲਾਈ ਹੋਈ ਆ ਨਾ ਸਾਰੀ।
ਹਾਂ ਹਾਂਜੀ ਹਾਂਜੀ ਹਾਂਜੀ। ਸਭ ਸਭ ਇੱਟਾਂ ਕੱਟ ਕੇ ਨੇ ਨੇ ਸਭ।
ਉਹ ਚੀਜ਼ਾਂ ਬਰੀਕੀ 'ਚ, ਹਾਂ ਬਰੀਕੀ 'ਚ ਟਾਈਮ ਖਾਂਦੀ ਆ ਨਾ ਚੀਜ਼। ਕਿੰਨੀ ਕੁ ਇੱਟ ਲੱਗੀ ਹੋਣੀ ਜਿਹੜੀ ਫਰੰਟ ਫੇਸ ਫੇਸ ਆ ਇਹਦਾ?
ਇਹ ਸੋਲਾਂ ਕੁ ਹਜ਼ਾਰ ਇੱਟ ਲੈਂਦੀ ਸਾਰੀ।
ਬਈ ਇਹ ਇੱਟ ਜੇ ਦੇਖੀਏ ਆਪਾਂ, ਕਿੱਥੋਂ ਬਾਈ ਕੀਤੀ ਸੀ, ਕਿੱਥੋਂ ਖਰੀਦੀ?
ਹਾਂਜੀ ਹਾਂ। ਇਹ ਡੇਰਾ ਬਸੀ ਤੋਂ ਆਈ ਸਰ।
ਜਿਹੜਾ ਤੁਸੀਂ ਹਵੇਲੀ ਦਾ ਡਿਜ਼ਾਈਨ ਦੇਖ ਰਹੇ ਹੋ, ਇੰਨਾ ਸੋਹਣਾ ਡਿਜ਼ਾਈਨ ਤੇ ਇਦਾਂ ਦੀ ਚੀਜ਼ ਇੱਕ ਚੰਗੇ ਨਕਸ਼ੇ ਵਾਲੇ, ਇੱਕ ਚੰਗੇ ਆਰਕੀਟੈਕਟ ਤੇ ਇੱਕ ਚੰਗੇ ਠੇਕੇਦਾਰ ਤੋਂ ਬਿਨਾਂ ਨਹੀਂ ਬਣ ਕੇ ਸਾਹਮਣੇ ਆਉਂਦੀ। ਤੁਸੀਂ ਦੇਖ ਰਹੇ ਹੋ ਕੱਲੀ ਕੱਲੀ ਬਰੀਕੀ ਦੇਖੋ ਬਾਈ ਚਿਣੀ ਪਈ ਹੈ। ਤੇ ਬਾਕੀ ਅੰਦਰ ਤੋਂ ਡਿਜ਼ਾਈਨ ਦਿਖਾਵਾਂਗੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਬਾਈ ਹੋਰੀ ਠੇਕੇਦਾਰ ਭਰਾ ਨੇ ਆਪਣੇ ਆਪਣੇ ਨਾਲ ਨੇਗੇ ਤੇ ਇਹਨਾਂ ਬਾਈਆਂ ਨੇ ਬਣਾਈ ਹੈ ਇਹ ਹਵੇਲੀ। ਤੇ ਆਪਾਂ ਅੰਦਰ ਜਾ ਕੇ ਸਾਰਾ ਤੁਹਾਨੂੰ ਡਿਜ਼ਾਈਨ ਦਿਖਾਉਣਾ। ਇੱਕ ਵਾਰੀ ਫਰੰਟ ਦੇਖੋ ਜੀ, ਕਿਤੇ ਤੁਹਾਨੂੰ ਕੋਈ ਕਮੀ ਲੱਗਦੀ ਹੈ? ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ, ਟਾਈਮ ਲੱਗ ਗਿਆ। ਬਾਈ ਹੋਰਾਂ ਨਾਲ ਉਹ ਵੀ ਗੱਲ ਕਰਾਂਗੇ ਕਿੰਨੇ ਟਾਈਮ ਦੇ ਵਿੱਚ ਇਹ ਬਣਾਈ ਹੈ। ਛੱਤ ਵਗੈਰਾ ਪੈ ਗਈ, ਹਜੇ ਬਰੀਕੀ 'ਚ ਕੰਮ ਚੱਲੀ ਜਾਂਦਾ ਬਾਹਰੋਂ ਫਰੰਟ ਐਲੀਵੇਸ਼ਨ ਦਾ। ਤੇ ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਬਾਈ ਜੀ ਆਪਣਾ ਨਾਮ ਜ਼ਰੂਰ ਦੱਸੋ ਜੀ।
ਮੇਰਾ ਨਾਮ ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਠੇਕੇਦਾਰ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਇਹਨੂੰ ਹਵੇਲੀ ਨੂੰ ਬਣਾਉਂਦਿਆਂ ਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਅੱਠ ਨੌ ਮਹੀਨੇ ਹੋ ਗਏ ਜੀ।
ਅੱਠ ਨੌ ਮਹੀਨੇ ਨੂੰ ਬਣਾਉਂਦਿਆਂ ਨੂੰ ਹੋ ਗਏ।
ਹਾਂਜੀ ਹਾਂਜੀ।
ਏਰੀਆ ਕਿੰਨਾ ਬਾਈ ਇਹ?
ਏਰੀਆ ਹੈਗਾ ਪੱਚੀ ਛੱਬੀ ਸੌ ਫੁੱਟ ਏਰੀਆ ਸਾਰਾ।
ਟੋਟਲ ਪੱਚੀ ਛੱਬੀ ਸੌ।
ਹਾਂਜੀ ਹਾਂਜੀ।
ਥੱਲੇ ਕਿੰਨਾ ਬਾਈ?
ਥੱਲੇ ਹੈਗਾ ਜੀ ਚੌਦਾਂ ਸੌ ਹੈਗਾ, ਪੰਦਰਾਂ ਸੌ, ਚੌਦਾਂ ਸੌ।
ਚੌਦਾਂ ਪੰਦਰਾਂ ਸੌ ਥੱਲੇ ਹੈਗਾ, ਹਜ਼ਾਰ ਗਿਆਰਾਂ ਸੌ ਉੱਪਰ ਹੈਗਾ।
ਹਾਂਜੀ, ਹਜ਼ਾਰ ਗਿਆਰਾਂ ਸੌ ਤੋਂ ਹੈ।
ਤੇ ਉੱਪਰ ਵੀ ਆਪਾਂ ਦਿਖਾਵਾਂਗੇ ਬਾਈ ਕਿੰਨੇ ਬੈੱਡਰੂਮ ਨੇ, ਤੇ ਥੱਲੇ ਵੀ ਦਿਖਾਵਾਂਗੇ।
ਹਾਂਜੀ ਹਾਂਜੀ।
ਬਹੁਤ ਸੋਹਣੇ ਨਕਸ਼ੇ ਦੀ ਇਹ ਹਵੇਲੀ ਹੈ। ਬਾਹਰੋਂ ਦੇਖੋ ਬਾਈ ਇੱਕ ਵਾਰੀ। ਤੇ ਆਪਾਂ ਦੁਬਾਰਾ ਵੀ ਕਹਿੰਦੇ ਆ ਵੀ ਜੇ ਇਦਾਂ ਦਾ ਡਿਜ਼ਾਈਨ ਆਪਾਂ ਕਿਸੇ ਨੇ ਬਣਵਾਉਣਾ ਆਪਣੇ ਭਰਾ ਨੇ, ਤਾਂ ਇੱਕ ਚੰਗਾ ਠੇਕੇਦਾਰ ਤੇ ਇੱਕ ਚੰਗਾ ਨਕਸ਼ੇ ਵਾਲਾ ਹੋਣਾ ਚਾਹੀਦਾ, ਤਾਂ ਹੀ ਚੀਜ਼ ਬਣ ਕੇ ਸਾਹਮਣੇ ਆਉਂਦੀ ਹੈ। ਕਈ ਵਾਰੀ ਕੋਈ ਡਿਜ਼ਾਈਨ ਕੱਢ ਦਿੰਦਾ ਆਪਣਾ ਭਰਾ, ਤਾਂ ਇੱਕ ਚੰਗਾ ਜੇ ਉਹਨੂੰ ਬਰੀਕੀ ਨਾਲ ਕੰਮ ਕਰਨ ਵਾਲਾ ਠੇਕੇਦਾਰ ਨਹੀਂ ਹੈਗਾ, ਤਾਂ ਉਹ ਚੀਜ਼ ਨਹੀਂ ਬਣ ਕੇ ਆਉਂਦੀ ਉੱਦਾਂ ਸਾਹਮਣੇ। ਤੇ ਬਈ ਇੱਕ ਚੀਜ਼ ਆਪਾਂ ਨਾਲ ਨਾਲ ਚੱਲ ਕੇ ਦਿਖਾਉਣੇ ਆ ਤੇ ਨਾਲੇ ਆਪਾਂ ਗੱਲਬਾਤ ਕਰਾਂਗੇ। ਤੇ ਸੋਨੂੰ ਬਈ ਇਹਦਾ ਕਹਿਣ ਦਾ ਮਤਲਬ ਕਿੰਨੇ ਟਾਈਮ ਤੋਂ ਬਣਾ ਰਹੇ ਆ ਆਪਾਂ ਹਵੇਲੀਆਂ ਜਾਂ ਕੋਠੀਆਂ? ਹਵੇਲੀਆਂ ਵੀ ਬਣਾ ਰਹੇ ਹੋ ਜਾਂ ਕੱਲੀਆਂ ਇਹ?
ਹਵੇਲੀਆਂ ਬਣਾ ਰਹੇ ਹਾਂ, ਘੱਟੋ ਘੱਟ ਸੱਤ ਅੱਠ ਸਾਲ ਤੋਂ ਹਵੇਲੀ ਬਣਾ ਰਹੇ ਹਾਂ ਜੀ।
ਠੀਕ ਆ ਬਾਈ, ਕਿੰਨੀਆਂ ਕੁ ਬਣਾਤੀਆਂ ਬਾਈ ਦੁੱਬਲ?
ਬਣਾ ਦੇ ਸੀ, ਸੱਤ ਬਣਾਤੇ ਜੀ।
ਛੇ ਸੱਤ ਹਵੇਲੀਆਂ ਬਣਾਤੀਆਂ।
ਹਾਂਜੀ
ਤੇ ਇੱਕ ਬਾਈ ਆਪਾਂ ਹੋਰ ਗੱਲ ਕਰਦੇ ਆਂ ਵੀ ਇੱਕ ਬੰਦੇ ਨੂੰ ਨਾ ਸ਼ੌਂਕ ਹੁੰਦਾ, ਇੱਕ ਬੰਦੇ ਨੂੰ ਕਹਿਣ ਦਾ ਮਤਲਬ ਇੱਕ ਬੰਦਾ ਕਿਸੇ ਕੰਮ 'ਚ ਵੈਸੇ ਹੀ ਮਾਹਰ ਹੋ ਜਾਂਦਾ।
ਹਾਂਜੀ।
ਤੁਸੀਂ ਇਹਦਾ ਸ਼ੌਂਕ ਸੀ ਸੋਨੂੰ ਜਾਂ ਇਹ ਬਣਾਉਂਦੇ ਬਣਾਉਂਦੇ ਬਸ ਤੁਸੀਂ ਉਧਰ ਨੂੰ ਚੱਲ ਗਏ?
ਬਸ ਸ਼ੌਂਕ ਵੀ ਹੈ ਜੀ, ਮਾਹਿਰ ਵੀ ਹੋ ਗਿਆ, ਸਾਰਾ ਕੁਝ ਹੋ ਗਿਆ।
ਠੀਕ ਹੈ, ਵੀ ਸ਼ੌਂਕ ਹਵੇਲੀ ਦਾ ਜ਼ਿਆਦਾ ਸੀ।
ਹਾਂਜੀ।
ਤੇ ਬਾਈ ਜਦੋਂ ਆਪਾਂ ਕੰਮ ਸਟਾਰਟ ਕੀਤਾ, ਕੋਈ ਬੰਦਾ ਕੰਮ ਕਰਦਾ ਹਨਾ, ਤੁਸੀਂ ਜਿਵੇਂ ਇਹ ਕਾਰਾਗਰੀ ਕਰਦੇ ਹੋ, ਬਹੁਤ ਸੋਹਣੀ ਹੈ, ਕਾਬਲੇ ਤਾਰੀਫ ਹੈ ਚੀਜ਼। ਤੇ ਇਹ ਜਦੋਂ ਤੁਸੀਂ ਕੰਮ ਸਿੱਖਿਆ, ਜਦੋਂ ਬੰਦਾ ਕੋਈ ਸਿੱਖਦਾ ਵੀ ਕੋਠੀਆਂ ਬਣਾਉਣਾ, ਹਵੇਲੀਆਂ ਬਣਾਉਣਾ, ਤੁਸੀਂ ਸ਼ੁਰੂ ਦੇ ਵਿੱਚ ਜਦੋਂ ਕੰਮ ਸਿੱਖਣ ਲੱਗੇ, ਤੁਸੀਂ ਕੀ ਤੁਹਾਡੇ ਮਨ 'ਚ ਸੀਗਾ?
ਸਾਡਾ ਸਮਾਨ ਚ ਸੀ ਹਵੇਲੀਆਂ ਦਾ ਕੰਮ ਸ਼ੁਰੂ ਕਰੀਏ ਜੀ।
ਅੱਛਾ, ਸ਼ੌਂਕ ਸੀਗਾ ਹਵੇਲੀਆਂ ਦਾ ਵੀ ਹਵੇਲੀਆਂ ਦਾ ਕੰਮ ਹੀ ਸ਼ੁਰੂ ਕਰੀਏ, ਇਹੀ ਸਿੱਖੀਏ ਤੇ ਹਵੇਲੀਆਂ ਹੀ ਬਣਾਈਏ।
ਸ਼ੌਂਕ ਦਾ ਸੀ, ਹਾਂਜੀ। ਇਹ ਤੇ ਇਹੀ ਕਰੀਏ। ਹਾਂਜੀ, ਹੁਣ ਹਵੇਲੀਆਂ ਦੇ ਕੰਮ ਹੀ ਆ ਰਿਹਾ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਬਾਈ ਬਹੁਤ ਸੋਹਣੀ ਹਵੇਲੀ ਬਣਾਈ ਆ ਤੁਸੀਂ, ਤੇ ਮਿਹਨਤ ਤੇ ਕਾਫੀ ਲੱਗਦੀ ਹੈ ਹਨਾ।
ਮਿਹਨਤ ਤਾਂ ਬਹੁਤ ਲੱਗਦੀ ਜੀ।
ਤੇ ਕਹਿਣ ਦਾ ਮਤਲਬ ਵੀ ਏਰੀਆ ਸਾਰਾ ਤੁਸੀਂ ਕਹਿੰਦੇ ਹੋ ਪੱਚੀ ਛੱਬੀ ਸੌ ਹੈ, ਜੇ ਆਪਾਂ ਸਾਲ, ਹਾਂ ਸਾਲ ਬਾਈ ਲੱਗ ਜੂਗਾ।
ਹਾਂ, ਇੱਕ ਸਾਲ ਭਰ ਖਾ ਜੂ ਇੱਕ ਕੋਠੀ ਮੰਨ ਕੇ। ਸਾਲ ਲੱਗੂ।
ਪਰ ਜੇ ਕਿਸੇ ਨੇ ਸ਼ੌਂਕ ਪੂਰਨ ਹਵੇਲੀ ਦਾ, ਤਾਂ ਜਿਵੇਂ ਕਿ ਤੁਸੀਂ ਇਹਦੇ ਤੇ ਮਿਹਨਤ ਕਰਕੇ ਬਣਾ ਰਹੇ ਹੋ, ਟਾਈਮ ਦੀ ਕੋਈ ਤੁਹਾਨੂੰ ਦਿੱਕਤ ਨਹੀਂ, ਚਾਹੇ ਦੋ ਮਹੀਨੇ ਵੱਧ ਲੱਗ ਜਾਣਾ, ਵੀ ਇੱਕ ਬੰਦੇ ਦਾ ਨਾਮ ਬਣਦਾ।
ਹਾਂਜੀ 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 ਟਾਈਮ ਦੀ ਕੋਈ ਦਿੱਕਤ ਨਾ ਬਣਦਾ।
ਜੇ ਹੁਣ ਕੱਲ੍ਹ ਨੂੰ ਤੁਸੀਂ ਇਹ ਚੀਜ਼ ਦੇਖੋ, ਆਪਣੇ ਭਰਾ ਆਪਣੇ ਵੀਡੀਓ ਵੀ ਦੇਖਦੇ ਆ, ਜਿੰਨੇ ਕੁ ਭਰਾ ਆਪਣੇ ਨਾਲ ਜੁੜੇ ਹੋਏ ਨੇ, ਤਾਂ ਜਦੋਂ ਉਹ ਦੇਖਣਗੇ ਵੀ ਬਾਈ ਨੇ ਬਣਾਈ ਹੈ, ਤਾਂ ਬੰਦਾ ਅਪਰੋਚ ਕਰਦਾ, ਚਾਹੇ ਬੰਦਾ ਕਿਤੇ ਹੀ ਬੈਠਾ ਹੋਵੇ, ਵੀ ਬਾਕੀ ਬਾਈ ਵੀ ਸਾਨੂੰ ਵੀ ਬਣਾ ਕੇ ਦਿਓ ਨਾ।
ਹਾਂਜੀ ਹਾਂਜੀ ਜਦ ਹਾਂਜੀ ਹਾਂਜੀ ਹਾਂਜੀ
ਕਿਸੇ ਕਿਸੇ ਬੰਦੇ ਨੂੰ ਸ਼ੌਂਕ ਹੁੰਦਾ, ਉੱਥੇ ਬੰਦਾ ਪੈਸਾ ਨਹੀਂ ਦੇਖਦਾ। ਤੇ ਬਾਈ ਡਿਜ਼ਾਈਨ ਦਿਖਾਉਣੇ ਆਪਾਂ, ਤੇ ਆਪਾਂ ਲੌਬੀ 'ਚ ਖੜੇ ਆ ਹਨਾ।
ਸੀ। ਹਾਂਜੀ ਹਾਂਜੀ ਟੋਪੀ ਜੀ।
ਤੇ ਬਾਈ ਬਹੁਤ ਸੋਹਣਾ ਤੇ ਛੋਟਾ ਜਿਹਾ ਡਿਜ਼ਾਈਨ ਆ ਇਹ। ਬਾਹਰੋਂ ਤੁਸੀਂ ਫਰੰਟ ਦੇਖ ਲਿਆ, ਅੰਦਰ ਆਪਾਂ ਲੌਬੀ 'ਚ ਖੜੇ ਆ। ਤੇ ਨਾਲ ਹੀ ਇੱਧਰਲੇ ਪਾਸੇ ਦੱਸੋ ਬਾਈ ਸਾਨੂੰ, ਨਾਲ ਦੀ ਨਾਲ ਦੱਸੀ ਜਾਇਓ ਕਿੱਥੇ ਕਿੱਥੇ ਕੀ ਕੀ ਰੱਖਿਆ।
ਅੱਛਾ ਅੱਛਾ। ਆਹ ਕਿਚਨ ਆ ਗਈ ਸਰ।
ਅੱਛਾ, ਇੱਧਰ ਕਿਚਨ ਆ ਗਿਆ ਬਾਈ।
ਇਹ ਕਿਚਨ ਆ ਗਈ ਜੀ।
ਇਹ ਬਾਈ ਕਿੰਨੇ ਬਾਈ ਕਿੰਨੇ ਕੁ ਦਾ ਹੋਊਗਾ?
ਇਹ ਦਸ ਬਾਈ ਸਵਾ ਸੱਤ ਦੀ ਹੈ ਜੀ।
ਦਸ ਬਾਈ ਸਵਾ ਸੱਤ ਦੀ।
ਹਾਂਜੀ
ਕਹਿਣ ਦਾ ਮਤਲਬ ਬਾਈ ਬਾਹਰੋਂ ਇੱਕ ਲੁੱਕ ਹਵੇਲੀ ਦੀ ਦੇਣੀ ਸੀ ਆਪਾਂ, ਅੰਦਰ ਤੋਂ ਵੀ ਕੋਈ ਜ਼ਿਆਦਾ ਏਰੀਆ ਨਹੀਂ ਸੀ, ਛੋਟਾ ਪਰਿਵਾਰ ਹੈ।
ਹਾਂਜੀ ਹਾਂਜੀ। ਹਾਂ, ਛੋਟਾ ਏਰੀਆ, ਛੋਟਾ ਪਰਿਵਾਰ ਹੈ ਜੀ, ਦੋ ਜੀ ਨੇ ਜੀ ਬਸ।
ਠੀਕ ਹੈ, ਠੀਕ ਹੈ ਬਾਈ। ਤੇ ਆਪਾਂ ਬਾਈ ਡਿਜ਼ਾਈਨ ਦਿਖਾਉਣੇ ਆ ਤੁਹਾਨੂੰ। ਹਜੇ ਅੰਦਰ ਤੋਂ ਜਦੋਂ ਇਹ ਸਾਰੀ ਤਿਆਰ ਹੋ ਗਈ, ਪੱਥਰ ਵਗੈਰਾ ਲੱਗ ਗਿਆ, ਆਪਾਂ ਦੁਬਾਰਾ ਵੀ ਵੀਡੀਓ ਪਾਵਾਂਗੇ। ਜਦੋਂ ਇਹ ਪਾਲਿਸ਼ ਹੋ ਗਈ, ਹਜੇ ਪਾਲਿਸ਼ ਰਹਿੰਦੀ ਆ ਹਨਾ, ਪਾਲਿਸ਼ ਵਗੈਰਾ ਹੋ ਗਈ ਜਦੋਂ, ਆਪਾਂ ਉਦੋਂ ਵੀ ਪਾਵਾਂਗੇ।
ਹਾਂਜੀ, ਉਹ ਹੋਲ ਸਰ ਜੀ।
ਤੇ ਬੈੱਡਰੂਮ ਕਿੰਨੇ ਆ ਬਾਈ?
ਬੈੱਡਰੂਮ, ਦੋ ਬੈੱਡਰੂਮ ਆ ਗਏ ਥੱਲੇ ਜੀ, ਇੱਕ ਆਹ ਬੈੱਡਰੂਮ ਆ ਗਿਆ ਜੀ, ਉਹ ਵਾਸ਼ਰੂਮ ਆ ਗਿਆ ਜੀ।
ਠੀਕ ਹੈ, ਇਹਦੇ ਚ ਬਾਈ ਵਾਸ਼ਰੂਮ ਅਟੈਚ ਹੈ, ਤੇ ਇੱਕ ਵਾਸ਼ਿੰਗ ਏਰੀਆ ਇੱਧਰ ਆ ਬਾਈ।
ਹਾਂਜੀ, ਬਾਥਰੂਮ ਅਟੈਚ ਹੈ ਜੀ। ਹਾਂਜੀ, ਵਾਸ਼ਿੰਗ ਏਰੀਆ ਅਟੈਚ ਆ ਗਿਆ ਜੀ ਇਹਦੇ ਨਾਲ।
ਠੀਕ ਹੈ, ਇੱਥੋਂ ਬਾਈ ਕਹਿਣ ਦਾ ਮਤਲਬ ਵੀ ਇੱਥੋਂ ਵੈਸੇ ਤਾਂ ਖੁੱਲੇ ਥਾਂ 'ਚ ਹੀ ਹੈ ਇਹ, ਆਹ ਉੱਪਰ ਰੱਖਤਾ ਜਾਲ ਵਾਸਤੇ ਨਾ।
ਵਾਸ਼ਿੰਗ ਅਟੈਚ ਆ ਗਿਆ। ਹਾਂਜੀ ਹਾਂਜੀ, ਆਹ ਜਾਲ ਆ ਗਿਆ ਜੀ।
ਇੱਧਰ ਬਾਈ, ਅੱਛਾ ਬੈਕ ਸਾਈਡ ਸਟੋਰ।
ਹਾਂਜੀ ਹਾਂਜੀ, ਇਹ ਸਟੋਰ ਆ ਗਿਆ ਜੀ ਇੱਧਰ।
ਇੱਥੇ ਬਾਈ ਤੁਸੀਂ ਡਿਜ਼ਾਈਨ ਦੇਖੋ, ਬਾਈ ਨਕਸ਼ੇ ਵਾਲੇ ਦਾ ਵੀ ਇੱਕ ਤਾਰੀਫ ਕਰਨੀ ਬਣਦੀ ਹੈ, ਬਾਈ ਨੇ ਨਾ ਅਲੱਗ ਜਿਹਾ ਡਿਜ਼ਾਈਨ ਕੱਢ ਕੇ ਦਿੱਤਾ।
ਹਾਂ, ਉਧਰ। ਹਾਂਜੀ
ਆਹ ਦੇਖੋ ਇੱਧਰ ਸਟੋਰ ਆਪਾਂ ਬਹੁਤ ਘੱਟ ਹਵੇਲੀਆਂ ਕੋਠੀਆਂ ਦੇ ਵਿੱਚ ਦੇਖਦੇ ਹਾਂ। ਤੇ ਇਹਦਾ ਬਾਈ ਇੱਧਰ ਇੱਧਰਲੇ ਪਾਸੇ ਗੇਟ ਇੱਧਰ ਨਹੀਂ ਰੱਖਿਆ ਹੋਇਆ?
ਹਾਂਜੀ, ਗੇਟ ਇੱਧਰ ਆ ਜੀ।
ਅੱਛਾ, ਇਹ ਪੋਰਚ ਆ ਗਿਆ।
ਇਹ ਪੋਰਚ ਆ ਗਿਆ, ਮੇਨ ਗੇਟ। ਹਾਂਜੀ, ਪੋਰਚ ਆ ਗਿਆ।
ਪੋਰਚ ਆਪਾਂ ਤੁਹਾਨੂੰ ਉੱਧਰ ਦੀ ਦਿਖਾਉਣਾ ਸੀ, ਵੈਸੇ ਦਿਖਾਵਾਂਗੇ। ਤੇ ਇਹ ਪੋਰਚ ਦਾ ਗੇਟ ਆ ਗਿਆ। ਪੋਰਚ ਦੇ ਵਿੱਚੋਂ ਜੇ ਕੋਈ ਚੀਜ਼ ਆਪਾਂ ਗੱਡੀ ਦੇ ਵਿੱਚੋਂ ਲਾਉਣੀ ਹੈ ਜਾਂ ਕਿਵੇਂ ਸਟੋਰ ਦੇ ਵਿੱਚ ਰੱਖ ਸਕਦੇ ਹਾਂ, ਇੱਧਰੋਂ ਹੀ ਆਪਾਂ ਗੱਡੀ 'ਚ ਰੱਖ ਸਕਦੇ ਹਾਂ।
ਹਾਂਜੀ ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ, ਇਹ ਵੀ ਡਿਜ਼ਾਈਨ ਸੋਹਣਾ ਬਾਈ। ਇੱਧਰ ਦੀ ਵੀ ਚੱਲਦੇ ਆਪਾਂ ਵਾਪਸ। ਥੱਲੇ ਬਾਈ ਕਹਿਣ ਦਾ ਮਤਲਬ ਇੱਕ ਬੈੱਡਰੂਮ ਤਾਂ ਆਪਾਂ ਉਹ ਦੇਖ ਲਿਆ, ਇਹਦੇ 'ਚੋਂ ਇੱਕ ਗੇਟ ਇੱਧਰ ਨਿਕਲ ਗਿਆ, ਇਹ ਵਾਸ਼ਿੰਗ ਏਰੀਆ ਦਾ, ਤੇ ਨਾਲ ਹੋ ਗਿਆ ਇੱਕ ਇਹਦੇ 'ਚ ਵਾਸ਼ਰੂਮ ਅਟੈਚ, ਤੇ ਇੱਕ ਬੈੱਡਰੂਮ ਇਹਦੇ ਨਾਲ ਹੈ ਬਾਈ।
ਹਾਂਜੀ ਹਾਂਜੀ ਹੂੰ ਹਾਂਜੀ ਹਾਂ ਬਸ। ਹਾਂਜੀ ਹਾਂਜੀ ਹਾਂਜੀ, ਇੱਕ ਬੈੱਡਰੂਮ ਨਾਲ ਆ ਗਿਆ ਜੀ।
ਅੱਛਾ, ਨਾਲੇ ਸਟੋਰ ਆਪਾਂ ਪਹਿਲਾਂ ਉੱਧਰ ਦਿਖਾਈ ਦਿੱਤਾ ਹਨਾ। ਤੇ ਆਹ ਦੇਖੋ ਬਾਈ, ਇੱਧਰ ਹੋ ਗਿਆ ਇੱਕ ਬੈੱਡਰੂਮ ਹੋਰ, ਤੇ ਇਹਦੇ 'ਚ ਹੋ ਗਿਆ ਬਾਈ ਇੱਕ ਵਾਸ਼ਰੂਮ ਅਟੈਚ ਹਨਾ।
ਹਾਂਜੀ, ਇੱਕ ਵਾਸ਼ਰੂਮ ਆ।
ਬਾਈ ਤੁਸੀਂ ਮੈਨੂੰ ਲੱਗਦਾ ਬੈੱਡਰੂਮ ਵੀ ਛੋਟੇ ਹੀ ਰੱਖੇ ਨੇ, ਕੋਈ ਜ਼ਿਆਦਾ ਨਹੀਂ
ਹਾਂਜੀ ਹਾਂਜੀ, ਬਾਹਲੇ ਨੇ ਗਿਆਰਾਂ ਬਾਰਾਂ ਬਾਰਾਂ ਦਸ ਦਾ ਜੀ।
ਬਾਈ। ਇੱਕ ਗੱਲ ਜੇ ਆਪਾਂ ਸੋਚੀਏ, ਬੈੱਡਰੂਮ ਵੀ ਜੇ ਹੁਣ ਇੱਥੇ ਮੰਨ ਕੇ ਚਲੋ ਫੁੱਟ ਫੁੱਟ ਇਹਨਾਂ ਨੂੰ ਵਧਾ ਲਿਆ ਹੁੰਦਾ, ਸਾਰੀ ਕੋਠੀ ਦਾ ਏਰੀਆ ਵੱਧ ਜਾਂਦਾ।
ਹਾਂਜੀ ਹਾਂਜੀ, ਏਰੀਆ ਏਰੀਆ ਸਹੀ ਹੈ, ਜਾਇਜ਼ ਹੈ ਜੀ, ਬਾਹਲਾ ਨਹੀਂ ਹੈਗਾ।
ਨਾਲੇ ਤਾਂ ਹਾਂ, ਜੇ ਇਹ ਐਡਾ ਕੁ ਬੈੱਡਰੂਮ ਮੈਂ ਕਹਿੰਦਾ ਗਿਆਰਾਂ ਬਾਈ ਬਾਰਾਂ ਦਾ, ਦਸ ਬਾਈ ਬਾਰਾਂ, ਬਹੁਤ ਸੀਮਤ ਹੈ ਬਾਈ।
ਦਸ ਬਾਈ ਬਾਰਾਂ ਦਾ ਜੀ। ਦਸ ਬਾਈ ਬਾਰਾਂ।
ਤੇ ਨਾਲ ਵਾਸ਼ਰੂਮ ਅਟੈਚ ਇਹਦੇ ਵੀ ਆ ਬਾਈ, ਤੇ ਬਹੁਤ ਸੋਹਣਾ ਡਿਜ਼ਾਈਨ। ਆਪਾਂ ਉੱਪਰ ਵੀ ਦਿਖਾਵਾਂਗੇ ਚੱਲ ਕੇ। ਪੌੜੀਆਂ ਬਾਹਰ ਦੀ ਕੀਤੀਆਂ ਹੋਈਆਂ ਨੇ। ਤੇ ਇੱਧਰੋਂ ਇੱਧਰ ਪੋਰਚ ਦਿਖਾ ਦਿਓ ਬਾਈ।
ਆਹ ਆ ਗਿਆ ਪੋਰਚ, ਜਿੱਧਰ ਦੀ ਆਪਾਂ ਸਟੋਰ ਦੇਖਿਆ ਸੀ ਉਹ ਸਟੋਰ ਦਾ ਗੇਟ ਆ ਗਿਆ ਜੀ। ਆਪਾਂ ਹੁਣ ਉੱਪਰ ਚੱਲ ਕੇ ਦਿਖਾਵਾਂਗੇ। ਬਾਈ ਇੱਕ ਵਾਰੀ ਜ਼ਰੂਰ ਫਰੰਟ ਐਲੀਵੇਸ਼ਨ ਜ਼ਰੂਰ ਦਿਖਾਓ ਦੁਬਾਰੇ ਤੋਂ ਵੀ ਕਿੱਦਾਂ ਦੀ ਲੱਗ ਰਹੀ ਹੈ ਚੀਜ਼ ਇਹ। ਤੁਸੀਂ ਕਮੈਂਟ ਜ਼ਰੂਰ ਕਰਨਾ ਵੀ ਇਹ ਤੁਹਾਨੂੰ ਹਵੇਲੀ ਕਿੱਦਾਂ ਦੀ ਲੁੱਕ ਦਿੱਤੀ ਹੈ। ਤੇ ਜਦੋਂ ਇਹ ਹਵੇਲੀ ਦੀ ਪਾਲਿਸ਼ ਹੋ ਗਈ ਤਾਂ ਆਪਾਂ ਇੱਕ ਵਾਰੀ ਤੁਹਾਨੂੰ ਵੀਡੀਓ ਦੀ ਦੁ- ਦੁਬਾਰਾ ਤੋਂ ਪਾਵਾਂਗੇ। ਤੇ ਆਜੋ ਆਪਾਂ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਬਾਈ ਗੁਰਦੀਪ, ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਹਨਾ, ਥੱਲੇ ਆਪਾਂ ਦਿਖਾਤਾ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ।
ਤੇ ਬਾਈ ਤੁਸੀਂ ਇਹਦੇ ਚ ਕਹਿੰਦਾ ਮਤਲਬ ਜਿਵੇਂ ਆਹ ਚੀਜ਼ਾਂ ਨੇਗੀਆਂ, ਆਹ ਕੋਰਾਂ ਵਗੈਰਾ ਨੇ ਹਨਾ, ਇਹ ਬਾਈ ਕੀ ਕੀ ਕੱਟ ਕੇ ਲਾਇਆ ਹੋਇਆ ਇਹਦੇ ਚ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਪੱਥਰ ਲਾਏ ਹੋਏ ਨੇ ਜੀ, ਲਾਲ ਪੱਥਰ, ਲਾਲ ਪੱਥਰ ਲਾਏ ਹੋਏ ਨੇ ਕੱਟ ਕੇ ਜੀ ਧੌਲਪੁਰ ਵਾਲੇ।
ਅੱਛਾ, ਪੱਥਰ ਕੱਟ ਕੇ ਲਾਏ ਹੋਏ ਆ। ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਇਹਦੀ ਬਾਈ ਚਣਾਈ ਦੀ ਗੱਲ ਕਰੀਏ, ਦੂਜੀ ਚਣਾਈ ਨਾਲੋਂ ਇਹ ਔਖੀ ਹੈ ਜਾਂ ਸੌਖੀ ਲੱਗਦੀ ਹੈ ਤੁਹਾਨੂੰ?
ਹਾਂਜੀ ਹਾਂਜੀ ਸਰ। ਹਾਂਜੀ, ਸਾਨੂੰ ਤਾਂ ਸੌਖੀ ਲੱਗਦੇ ਪਰ ਟਾਈਮ ਵੱਧ ਲੱਗਦਾ ਜੀ।
ਕਿਉਂਕਿ ਤੁਸੀਂ ਤਾਂ ਕੰਮ ਹੀ ਇਹ ਕਰ ਰਹੇ ਹੋ।
ਸਾਨੂੰ ਸੌਖੀ ਲੱਗਦਾ ਸਾਨੂੰ, ਪਰ ਟਾਈਮ ਵੱਧ ਲੱਗਦਾ ਜੀ।
ਠੀਕ ਹੈ, ਬਰੀਕੀ ਥੋੜਾ ਜ਼ਿਆਦਾ ਆ।
ਹਾਂ ਹਾਂ, ਦੂਜਾ ਕੰਮ ਹੁੰਦਾ ਨਹੀਂ, ਘੱਟ ਹੁੰਦਾ ਜੀ ਸਾਥੋਂ।
ਠੀਕ ਹੈ, ਠੀਕ ਹੈ,
ਟਾਈਮ ਟੂਮ ਦਾ ਕੋਈ ਮਤਲਬ ਨਹੀਂ
ਟਾਈਮ ਦੀ ਗੱਲ ਨਹੀਂ ਹੈਗੀ,
ਠੀਕ ਠੀਕ ਹੈ ਬਾਈ, ਠੀਕ ਹੈ।
ਟਾਈਮ ਸਾਨੂੰ ਕਿੰਨੀ ਲੱਗ ਜੇ, ਸ਼ੌਂਕ ਆ ਸਾਨੂੰ ਇਹ ਚੀਜ਼ ਦਾ।
ਇਹ ਵੀ ਚੀਜ਼ ਹੈਗੀ ਹੈ।
ਚਾਹੇ ਸਾਲ ਦਾ ਵੀ ਡੂਢ ਸਾਲ ਲੱਗ ਜੇ, ਕੋਈ ਚੱਕਰ ਨਹੀਂ ਹੈਗਾ।
ਤੁਸੀਂ ਬਾਈ ਦੋਨੇ ਇਕੱਠੇ ਕੰਮ ਕਰਦੇ ਹੋ?
ਹਾਂਜੀ
ਦੋਨੇ ਦੋਨੇ ਦੋਨੇ।
ਠੀਕ ਹੈ ਬਾਈ, ਨਾਲੇ ਤਾਂ ਬਾਈ ਜੀ ਲੱਗਿਆ ਰਹਿੰਦਾ।
ਮੈਨੂੰ ਤਾਂ ਬਸ ਕੰਮ ਕਰਨ ਦੀ ਸ਼ੌਂਕ ਆ ਜੀ।
ਠੀਕ ਹੈ ਬਾਈ, ਠੀਕ ਹੈ। ਨਾਲੇ ਬਾਈ ਹੋਰ ਹੈ।
ਮੈਂ ਠੇਕੇਦਾਰ ਇਹਨੂੰ ਬਣਾਇਆ ਹੋਇਆ, ਮੈਨੂੰ ਸ਼ੌਂਕ ਆ ਬਸ।
ਠੀਕ ਹੈ ਬਾਈ, ਗੁਰਦੀਪ ਕਹਿੰਦਾ ਉਹਦਾ ਠੇਕਾ ਲੈਂਦਾ
ਹਾਂਜੀ,
ਹਾਂ,
ਤੇ ਅੱਗੇ ਤੁਸੀਂ ਨਾਲ ਮਿਲ ਕੇ ਕੰਮ ਕਰਦੇ ਹੋ।
ਇਹਨੂੰ ਸ਼ੌਕ ਹੈ।
ਹਾਂ, ਇੱਕ
ਹਾਂ
ਕਿ ਬਸ ਮੈਨੂੰ ਸ਼ੌਂਕ ਆ।
ਚੀਜ਼ ਹੋਰ ਹੈ ਬਾਈ ਵੀ ਆਪਾਂ ਇੱਕ ਕਹਿ ਦਿੰਦੇ ਹੁੰਦੇ ਆ ਨਾ, ਜਿਹੜਾ ਟਾਈਮ ਲੱਗਣ ਦੀ ਗੱਲ ਹੈ। ਹੁਣ ਜਿਵੇਂ ਆਹ ਚੀਜ਼ਾਂ ਬਣਾਈਆਂ ਤੁਸੀਂ, ਆਹ ਦੇਖੋ, ਆਹ ਗਲਾਈਆਂ ਵਗੈਰਾ ਇੱਥੇ ਬਾਈ ਇੱਟ ਇੱਟ ਵਗੈਰਾ ਉਹ ਦੇਖੋ ਕੱਟ ਕੇ ਲਾਈ ਹੋਈ ਆ ਨਾ ਸਾਰੀ।
ਹਾਂ। ਹਾਂਜੀ ਹਾਂਜੀ ਹਾਂਜੀ, ਸਭ ਸਭ ਇੱਟਾਂ ਕੱਟ ਕੇ ਨੇ ਨੇ, ਸਭ ਸਭ ਇੱਟਾਂ ਕੱਟ ਕੇ ਲੱਗੇ ਨੇ, ਇੱਕ ਇੱਟ ਵੀ ਨਹੀਂ ਸਾਬਤ ਲੱਗਦੀ।
ਉਹ ਚੀਜ਼ਾਂ ਬਰੀਕੀ 'ਚ, ਹਾਂ ਬਰੀਕੀ 'ਚ ਟਾਈਮ ਖਾਂਦੀ ਆ ਨਾ ਚੀਜ਼ ਜਦੋਂ। ਬਾਈ ਇੱਧਰ ਦਿਖਾ ਦਿਓ ਆਹ ਚੀਜ਼ਾਂ ਵੀ, ਆਹ ਦੇਖੋ, ਆਹ ਦੇਖੋ ਬਾਈ,
ਇਹਦਾ ਕਈ ਵਾਰੀ ਤਾਂ ਪੰਜਾਹ ਹੀ ਇੱਟਾਂ ਹੀ ਲੱਗਦੀਆਂ ਜੀ।
ਆਹ ਪੂਰੀ ਪੂਰੀ ਸੋਹਣੀ ਚੀਜ਼ ਬਣਾਈ ਹੋਈ ਇੱਧਰੋਂ। ਆਹ ਦੇਖੋ, ਆਹ ਗਲਾਈਆਂ ਵਗੈਰਾ। ਤੇ ਬਾਈ ਡਿਜ਼ਾਈਨ ਵੀ ਪੂਰਾ ਕਾਬਲੇ ਤਾਰੀਫ ਹੈਗਾ ਤੇ ਕੰਮ ਵੀ ਸੋਹਣਾ ਬਾਈ ਤੁਹਾਡਾ। ਤੇ ਡਿਜ਼ਾਈਨ ਆਪਾਂ ਨਾਲ ਦੀ ਨਾਲ ਦਿਖਾ ਰਹੇ ਹਾਂ ਨਕਸ਼ਾ ਜਿਹੜਾ। ਤੇ ਇੱਧਰੋਂ ਆਪਾਂ ਦਿਖਾਉਣੇ ਆ ਬਾਈ, ਇਹ ਬਰਾਂਡਾ ਦੇਖ ਲਿਆ, ਉੱਪਰ ਪੌੜੀਆਂ ਚੜ੍ਹਦੀਆਂ ਇੱਥੋਂ। ਤੇ ਇੱਧਰੋਂ ਆਜੋ ਦਿਖਾਉਣੇ ਇੱਥੇ ਕੀ ਕੀ ਬਣਿਆ ਹੋਇਆ, ਕਿੰਨੇ ਕੁ ਰੂਮ ਬਣੇ ਹੋਏ ਨੇ। ਤੇ ਬਾਈ ਇਹ ਇੱਟ ਜੇ ਦੇਖੀਏ ਆਪਾਂ ਕਿੱਥੋਂ ਬਾਈ ਕੀਤੀ ਸੀ, ਕਿੱਥੋਂ ਖਰੀਦੀ, ਕਿੰਨੀ ਕੁ ਇੱਟ ਲੱਗੀ ਹੋਣੀ ਜਿਹੜੀ ਫਰੰਟ ਫੇਸ ਫੇਸ ਆ ਇਹਦਾ?
ਹਾਂਜੀ ਹਾਂ, ਇਹ ਡੇਰਾ ਬਸੀ ਤੋਂ ਆਈ ਸਰ। ਇਹ ਸੋਲਾਂ ਹਜ਼ਾਰ ਇੱਟ ਲੈਂਦੀ ਸਾਰੀ।
ਅੱਛਾ, ਇਹਦੇ ਫੇਸ ਫੇਸ ਤੇ ਲਾਈ ਆ ਆਪਾਂ, ਹੋਰ ਪਾਸੇ ਨਹੀਂ ਲਾਈ, ਹੋਰ ਵੈਸੇ ਦੂਜੀ ਇੱਟ ਯੂਜ਼ ਕੀਤੀ ਹੈ।
ਹਾਂਜੀ, ਸੋਲਾਂ ਹਜ਼ਾਰ ਇੱਟ ਆਈ ਹੈ ਨਾ, ਹੋਰ ਪਾਸ ਦੂਜੀ ਇੱਟ ਲੱਗੀ ਹੋਈ। ਹਾਂਜੀ ਹਾਂਜੀ,
ਕਹਿੰਦਾ ਮਤਲਬ ਕਿਸੇ ਆਪਾਂ ਨੂੰ ਆਪਣੇ ਭਰਾਵਾਂ ਨੂੰ ਇਹ ਸੀਗਾ ਵੀ ਆਪਾਂ ਬ- ਜਿਹੜਾ ਬਾਹਰੋਂ ਫਰੰਟ ਦੇਣਾ ਉਹ ਹਵੇਲੀ ਦਾ ਹੋਵੇ।
ਫਰੰਟ ਫਰੰਟ ਤੇ ਲੱਗੂ। ਹਾਂਜੀ ਹਾਂ, ਹਵੇਲੀ ਦਾ।
ਜਿਹੜਾ ਬਸੀ ਤੋਂ ਇੱਟ ਲਿਆਂਦੀ ਆ ਬਾਈ ਹੈ, ਇਹ ਸਪੈਸ਼ਲ ਆਉਂਦੀ ਆ ਬਾਈ, ਇਹ ਮੈਂ ਹਵੇਲੀ ਲੁੱਕ ਦੇਣੀ ਹੈ ਨਾ।
ਹਾਂਜੀ ਹਾਂਜੀ, ਸਪੈਸ਼ਲ ਆਉਂਦੀ ਹੈ ਜੀ, ਆਪਣੇ ਨਹੀਂ ਹੈਗੇ ਪੱਠਾ ਜੀ।
ਠੀਕ ਆ ਬਾਈ। ਤੇ ਇਧਰੋਂ ਆਪਾਂ ਆ ਗਏ ਬਾਈ ਉੱਪਰ ਵਾਲੀ ਲੋਬੀ 'ਚ ਹਨਾ।
ਹਾਂਜੀ
ਇੱਕ ਬਾਈ ਹੋਰ ਚੀਜ਼ ਆ, ਮੈਨੂੰ ਐ ਲੱਗਦਾ ਵੀ ਤਾਹਾਂ ਵਾਲੇ ਪੋਰਸ਼ਨ ਦੇ ਉੱਤੇ ਵੀ ਇੱਕ ਸਪੈਸ਼ਲ ਇੱਕ ਰਹਿائش ਦੇ ਤਰ੍ਹਾਂ ਕਰਿਆ ਹੋਇਆ ਨਾ ਕੁੱਲ ਚੀਜ਼ ਆ।
ਹਾਂਜੀ ਹਾਂਜੀ, ਕਿਰਾਏ ਤੇ ਦੇਣ ਵਾਸਤੇ ਬਣਾ ਰਹੇ। ਹਾਂਜੀ ਹਾਂਜੀ, ਆਹ ਕਿਚਨ ਆ ਗਿਆ ਜੀ,
ਤੇ ਇੱਧਰ ਕਿਚਨ ਆ ਗਿਆ, ਆ ਦੇਖੋ ਬਾਈ, ਉਵੇਂ ਜੋਕਰ ਲੌਬੀ ਹੈ ਜਿਵੇਂ ਥੱਲੇ ਆ, ਕਿਚਨ ਆ ਗਿਆ ਇੱਧਰਲੇ ਪਾਸੇ। ਤੇ ਜੇ ਬੈੱਡਾਂ ਬੈੱਡਰੂਮਾਂ ਦੀ ਗੱਲ ਕਰੀਏ, ਦੋ ਬੈੱਡਰੂਮ ਹੋ ਗਏ ਵਧੀਆ, ਸੇਮ ਟੂ ਸੇਮ ਉਹੀ ਚੀਜ਼ ਇੱਥੇ ਡਿਜ਼ਾਈਨ ਦਿੱਤਾ ਹੋਇਆ।
ਸੇਮ ਟੂ ਸੇਮ ਉਹੀ ਬੈੱਡਰੂਮ ਨੇ, ਉਹੀ ਅਟੈਚ ਹੈ ਇੱਥੇ ਦਾ।
ਤੇ ਵਾਸ਼ਰੂਮ ਅਟੈਚ ਆ ਬਾਈ ਇਹਦੇ ਨਾਲ, ਤੇ ਉਧਰਲੇ ਨਾਲ ਉਧਰ ਲੋੜ ਹੀ ਨਹੀਂ ਪੈਂਦੀ ਹੈ ਨਾ ਬਾਈ।
ਹਾਂ, ਇਹ ਵੀ ਅਟੈਚ ਹੈ ਜੀ। ਉਧਰ ਨਾਲ ਅਟੈਚ ਨਹੀਂ, ਉਧਰ ਸਟੋਰ ਬਣਾਤਾ। ਹਾਂਜੀ, ਸਟੋਰ ਬਣਾਤਾ ਜੀ ਹੁਣ।
ਅੱਛਾ, ਉਧਰ ਸਟੋਰ ਦਿੱਤਾ। ਆ ਜਾਓ ਬਾਈ ਇੱਧਰ।
ਹਾਂਜੀ, ਅਟੈਚ ਆ ਕਮਰੇ ਨਾਲ ਕਰਨਾ ਹੈ ਤਾਂ ਅਟੈਚ ਹੈ, ਦੋਨੇ ਬਾਥਰੂਮ ਇੱਕ ਕਮਰੇ ਰੂਮ ਨਾਲ ਅਟੈਚ ਨੇ ਜੀ ਦੋਨਾਂ ਨਾਲ ਬਾਥਰੂਮ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇੱਥੇ ਗੇਟ ਛੱਡਿਆ ਸੀ, ਜੇ ਰੱਖਣਾ ਰੱਖ ਲੈਣਗੇ, ਨਹੀਂ ਇੱਕ ਵਾਰੀ ਵਿੰਡੋ।
ਹਾਂ, ਗੇਟ ਛੱਡਿਆ। ਹਾਂ ਹਾਂ ਹਾਂ, ਨਾ ਨਾ, ਇੱਥੇ ਕੱਢਾਂਗੇ ਗੇਟ ਜੀ, ਫਿਰ ਦੋਨਾਂ ਰੂਮਾਂ ਨਾਲ ਅਟੈਚ ਕਰਨਾ ਜੀ।
ਓਕੇ, ਦੋਵਾਂ ਰੂਮਾਂ ਨਾਲ ਅਟੈਚ ਹੋ ਜਾਊਗਾ। ਇਹਦੇ 'ਚ ਇੱਕ ਸਟੋਰ ਹੋ ਗਿਆ। ਤੇ ਬਾਈ ਕਹਿਣ ਦਾ ਮਤਲਬ ਹਜ਼ਾਰ ਕੁ ਉੱਪਰ ਹੋ ਗਿਆ, ਪੰਦਰਾਂ ਸੌ ਥੱਲੇ।
ਹਾਂਜੀ।
ਜੇ ਕਿਸੇ ਨੇ ਕੋਠੀ ਵੀ ਬਣਵਾਉਣੀ ਹੈ, ਜੇ ਕਿਸੇ ਨੇ ਹਵੇਲੀ ਬਣਵਾਉਣੀ ਹੈ, ਨਕਸ਼ੇ ਦੀ ਗੱਲ ਕਰੀਏ ਤਾਂ ਨਕਸ਼ਾ ਇੱਕ ਨੰਬਰ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਸਾਰੀ ਸਹੂਲਤ ਹੈ, ਦੋਨੇ ਪੋਰਸ਼ਨਾਂ ਦੇ ਉੱਤੇ ਰਿਹਾਇਸ਼ ਹੈ।
ਹਾਂਜੀ ਹਾਂਜੀ ਹਾਂਜੀ, ਦੋ ਫੈਮਲੀਆਂ ਰਹਿ ਸਕਦੀਆਂ।
ਦੋ ਫੈਮਲੀਆਂ ਰਹਿ ਸਕਦੀਆਂ, ਇੱਕ ਥੱਲੇ ਰਹਿ ਸਕਦੀ ਹੈ, ਇੱਕ ਉੱਪਰ ਰਹਿ ਸਕਦੀ ਹੈ।
ਹਾਂਜੀ।
ਤੇ ਬਾਹਰੋਂ ਬਾਈ ਹੋਰਾਂ ਨੇ ਜਿਵੇਂ ਕਾਰਾਗਰੀ ਦਿਖਾਈ ਹੈ ਤੁਹਾਨੂੰ, ਇੱਥੇ ਕੰਮ ਦੀ ਸਫਾਈ ਦੇਖੋ, ਬਾਹਰ ਦੇਖੋ, ਉਹ ਵੀ ਬਾਈ ਬਹੁਤ ਸੋਹਣੀ ਹੈ। ਤੇ ਬਾਕੀ ਤੁਸੀਂ ਦੱਸਣਾ ਬਾਈ ਦੇਖਣ ਵਾਲੇ ਭਰਾਵਾਂ ਨੇ, ਤੇ ਆਪਾਂ ਤਾਂ ਦਿਖਾ ਸਕਦੇ ਹਾਂ ਤੁਹਾਨੂੰ ਡਿਜ਼ਾਈਨ, ਬਾਈ ਹੋਰੀ ਨਾਲ ਨੇਗੇ, ਤੁਸੀਂ ਦੱਸ ਦੱਸਣਾ ਤੁਸੀਂ ਹੈ। ਜੇ ਕੋਈ ਤੁਹਾਨੂੰ ਕਮੀ ਲੱਗਦੀ ਹੈ ਤਾਂ ਤੁਸੀਂ ਦੱਸ ਦੇਣੀ ਹੈ ਵੀ ਬਾਈ ਸਾਨੂੰ ਇੱਥੇ ਕਮੀ ਲੱਗਦੀ ਹੈ।
ਹਾਂਜੀ।
ਕਈ ਆਪਣੇ ਠੇਕੇਦਾਰ ਭਰਾ ਵੀ ਵੀਡੀਓ ਦੇਖਣਗੇ, ਜੇ ਉਹ ਕਈ ਵਾਰੀ ਬਾਈ ਕਿਸੇ ਬੰਦੇ ਨੂੰ ਇਹ ਵੀ ਹੁੰਦਾ ਵੀ ਇੱਥੇ ਕੋਈ ਕਮੀ ਹੈ ਤਾਂ ਦੱਸੇ, ਤੁਸੀਂ ਕੋਸ਼ਿਸ਼ ਕਰੋਗੇ ਦੂਰ ਕਰਨ ਦੀ।
ਦੱਸ ਸਕਦਾ। ਹਾਂਜੀ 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 ਦੱਸਣਾ ਜ਼ਰੂਰੀ ਹੈ ਜੀ।
ਹਾਂਜੀ ਬਾਈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਕਿਵੇਂ ਲੱਗੀ ਹਵੇਲੀ? ਆਪਾਂ ਇਦਾਂ ਦੀਆਂ ਨਵੀਆਂ ਬਣਦੀਆਂ ਹਵੇਲੀਆਂ ਬਾਈ ਹੋਰਾਂ ਨੇ ਬਣਾਈਆਂ ਹੋਈਆਂ, ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਇਸ ਹਵੇਲੀ ਦੀ ਵੀਡੀਓ ਵੀ ਦੁਬਾਰਾ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਤੇ, YouTube channel ਤੇ, ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰੋ ਜੀ। ਧੰਨਵਾਦ।